ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਮੌੜ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਮੰਡੀ ਕਸਬੇ ਦੇ ਵਸਨੀਕ ਵੱਲੋਂ ਲੜਕੀ ਦੇ ਕਤਲ ਦੇ ਗੁੱਸੇ ਵਾਸੀਆਂ ਵਿੱਚ ਅੱਜ ਮੋਮਬੱਤੀ ਕੈਂਡਲ ਮਾਰਚ ਕੱਢਿਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਮੰਡੀ ਵਾਸੀਆਂ ਨੇ ਐਲਾਨ ਕੀਤਾ ਕਿ ਹੋਲੀ ਦਾ ਤਿਉਹਾਰ ਵੀ ਨਹੀਂ ਮਨਾਉਣਗੇ, ਕਿਉਂਕਿ ਇਹ ਮਾਰਚ ਚੈਸ ਗੋਇਲ ਦੇ ਨਾਂ ਤੇ ਕੱਢਿਆ ਗਿਆ। ਤਸਵੀਰਾਂ ਵਿੱਚ ਪੋਸਟ ਉੱਪਰ ਦੇਖਦੇ ਹੋ, ਜਸਟਿਸ ਫੋਰ ਗਰਲਸ, ਸਾਨੂੰ ਇਨਸਾਫ ਦਿਓ, ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਅਤੇ ਸ਼ਹਿਰ ਵਾਸੀਆਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਗੁੱਸਾ ਹੈ, ਕਿਉਂਕਿ ਜਿੱਥੇ ਇਹੋ ਜਿਹੀਆਂ ਸ਼ਰਮਨਾਕ ਘਟਨਾਵਾਂ ਹੁੰਦੀਆਂ ਹਨ, ਆਪਣੇ ਆਪ ਦੇ ਵਿੱਚ ਇੱਕ ਸਵਾਲ ਪੈਦਾ ਕਰਦੀਆਂ ਹਨ, ਕਿਉਂਕਿ ਜਿੱਥੇ ਦੇਸ਼ ਲੜਕੀਆਂ ਨੂੰ ਲੈ ਕੇ ਬੜੇ ਬੜੇ ਸੁਰੱਖਿਆ ਦੇ ਦਾਅਵੇ ਕਰਦੇ ਨਜ਼ਰ ਆਉਂਦੇ ਹਨ, ਪਰ ਇੱਥੇ ਆ ਕੇ ਸਾਰਾ ਕੁਝ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰ ਦਿੰਦਾ ਹੈ। ਜਿੱਥੇ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ, ਉੱਥੇ ਹੋਈ ਇਸ ਸ਼ਰਮਨਾਕ ਘਟਨਾ ਨੇ ਆਪਣੇ ਆਪ ਦੇ ਵਿੱਚ ਇੱਕ ਸਵਾਲ ਪੈਦਾ ਕਰ ਦਿੱਤੇ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੌੜ ਵਾਸੀ ਦੇ ਵਿੱਚ ਸਾਰੇ ਜਥੇਬੰਦੀਆਂ ਨੇ ਜਿੱਥੇ ਕੈਂਡਲ ਮਾਰਚ ਦੇ ਵਿੱਚ ਲੋਕਾਂ ਦੇ ਹੱਥਾਂ 'ਚ ਫੜੇ ਹੋਏ ਤਖਤੀਆਂ, ਜਿਹਦੇ ਵਿੱਚ ਲਿਖਿਆ ਹੈ ਜਸਟਿਸ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਘਟਨਾ ਦੇ ਨਾਲ ਲੋਕਾਂ ਦੇ ਜਿੱਥੇ ਹਿਰਦੇ ਵਲੂੰਧਰੇ ਜਾਂਦੇ ਹਨ, ਉੱਥੇ ਸ਼ਹਿਰ ਦੇ ਵਾਸੀਆਂ ਦੇ ਵਿੱਚ ਆਪਣੇ ਆਪ ਇੱਕ ਆਮ ਲੋਕਾਂ ਦੇ ਵਿੱਚ ਸ਼ਰਮਸ਼ਨਾਕ ਬਣ ਜਾਂਦੀ ਹੈ। ਕਿਉਂਕਿ ਗੱਲ ਕਰੀਏ ਮੌੜ ਮੰਡੀ ਦੀ, ਜਿੱਥੇ ਕਿ ਇਸ ਲੜਕੀ ਦੇ ਕਤਲ ਦੇ ਮਸਲੇ ਦੇ ਵਿੱਚ ਹੋਏ ਮਾਮਲੇ ਨੂੰ ਲੈ ਕੇ ਸ਼ੋਕ ਦੀ ਲਹਿਰ ਹੈ ਅਤੇ ਇੱਕ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਪੈਦਾ ਹੋ ਰਹੇ ਹਨ, ਜਿੱਥੇ ਤੁਸੀਂ ਭਾਰੀ ਇਕੱਠ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸ਼ਹਿਰ ਵਾਸੀਆਂ ਦਾ ਪੂਰਾ ਇਕੱਠ, ਕਿਉਂਕਿ ਜਸਟਿਸ ਦੇ ਜਿੱਥੇ ਹੱਕ ਦੇ ਲਈ ਕੈਂਡਲ ਮਾਰਚ ਮੌੜ ਮੰਡੀ ਦੇ ਵਿੱਚ ਕੱਢਿਆ ਗਿਆ ਹੈ। ਇੱਕ ਬਹੁਤ ਬੜਾ ਸਵਾਲ ਪੈਦਾ ਹੋ ਰਿਹਾ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮੌੜ ਮੰਡੀ ਵਾਸੀ।
ਮੇਰਾ ਨਾਮ ਜੀ ਓਮ ਪ੍ਰਕਾਸ਼ ਆਜ਼ਾਦ ਹੈ ਜੀ।
ਹਾਂ, ਤੇ ਮਾਮਲਾ ਕੀ ਹੋਇਆ ਸਰ ਇਹ?
ਇਹ ਮਾਮਲਾ ਕੀ ਹੋਇਆ ਜੀ, ਇਹ ਬਹੁਤ ਦਰਿੰਦਗੀ ਹੋਈ ਹੈ ਜੀ, ਬਹੁਤ ਬੱਚੀ ਨਾਲ ਬੇਇਨਸਾਫੀ ਹੋਈ ਹੈ। ਨਾਲ ਤਾਂ ਉਹਦਾ ਮਰਡਰ ਕਰਤਾ, ਨਾਲੇ ਉਹਦੇ ਨਾਲ ਗੈਂਗ ਰੇਪ ਹੋਇਆ ਹੈਗਾ। ਐਡੀ ਮੰਦਭਾਗੀ ਘਟਨਾ ਜੀ ਹੋਈ ਹੈ ਮੌੜ ਮੰਡੀ। ਮੌੜ ਮੰਡੀ ਸਾਰੀ ਸ਼ਰਮਸਾਰ ਹੈ। ਲੜਕੀਆਂ ਘਰਾਂ ਦੇ ਵਿੱਚ ਦਹਿਸ਼ਤ ਨਾਲ ਔਖੀਆਂ ਹੋਈਆਂ ਪਈਆਂ ਹੈਗੀਆਂ ਵੀ ਇਹ ਗਾਹਾਂ ਨੂੰ ਗੱਲ ਕੀ ਹੋਊਗੀ। ਇਹ ਦਰਿੰਦਿਆਂ ਨੇ ਜੋ ਕੰਮ ਕੀਤਾ ਹੈਗਾ, ਗੈਂਗ ਰੇਪ ਕੀਤਾ ਹੈਗਾ, ਬਹੁਤ ਹੀ ਮੰਦਭਾਗੀ ਘਟਨਾ। ਸਾਰੇ ਪੰਜਾਬ ਦਾ ਦਿਲ ਹਿੱਲ ਗਿਆ ਤੇ ਇਹ ਪੰਜਾਬ ਦੇ ਵਿੱਚ ਮੇਰਾ ਖਿਆਲ ਦੇ ਵਿੱਚ ਪਹਿਲੀ ਘਟਨਾ ਹੀ ਹੋਊਗੀ।
ਕੈਂਡਲ ਮਾਰਚ ਵੀ ਕੱਢਿਆ?
ਅਸੀਂ ਇਸ ਰੋਸ ਦੇ ਵਿੱਚ ਕੈਂਡਲ ਮਾਰਚ ਵੀ ਕੱਢਿਆ ਗਿਆ ਹੈਗਾ ਸਾਰੇ ਬਾਜ਼ਾਰ ਦੇ ਵਿੱਚ। ਤੇ ਗਾਹਾਂ ਨੂੰ ਕੱਲ੍ਹ ਪਰਸੋਂ ਜੋ ਹੋਲੀ ਆਈ ਹੈ, ਉਸ ਹੋਲੀ ਨੂੰ ਵੀ ਅਸੀਂ ਕਿਹਾ ਵੀ ਅਸੀਂ ਮਨਾਉਣੀ ਨਹੀਂ ਹੈ, ਕਿਉਂਕਿ ਮਨ ਹੀ ਬੁਝੇ ਪਏ ਆ, ਹੋਲੀ ਕਾਹਦੀ ਮਨਾਵਾਂਗੇ? ਇਸ ਕਰਕੇ ਸਾਰੇ ਲੋਕਾਂ ਨੇ ਕਿਹਾ, ਅਸੀਂ ਰੋਸ ਮਾਰਚ ਵੀ ਕੀਤਾ, ਅਸੀਂ ਦੁਕਾਨਾਂ ਬੰਦ ਰੱਖੀ, 2 ਦਿਨ ਹੋ ਗਏ ਦੁਕਾਨਾਂ ਬੰਦ ਨੇ, ਧਰਨਾ ਵੀ ਲਾਇਆ ਹੈਗਾ ਤੇ ਤਾਂ ਕਰਕੇ ਪ੍ਰਸ਼ਾਸਨ ਦੀ ਨੀਂਦ ਜਾਗੀ ਹੈ। 2 ਦਿਨ ਤੋਂ ਸਾਨੂੰ ਪ੍ਰਸ਼ਾਸਨ ਰਾਹ ਨਹੀਂ ਦੇ ਰਿਹਾ ਸੀ, ਅੱਜ ਪ੍ਰਸ਼ਾਸਨ ਮਾੜਾ ਜਾਗਿਆ ਹੈਗਾ। ਅੱਜ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਅੱਜ ਉਹਨਾਂ ਦਾ FIR ਵੀ ਕੱਟੀ ਗਈ ਹੈ ਤੇ ਸਾਨੂੰ ਇਨਸਾਫ ਮਿਲਣ ਦੀ ਸੰਭਾਵਨਾ ਹੈਗੀ। ਬਾਕੀ ਅਸੀਂ ਕਿਹਾ ਹੈਗਾ ਕਿ ਭਾਈ ਇਹਦੀ ਇੱਕ ਸਿੱਟ ਬਣਾ ਕੇ ਇਹੋ ਜਿਹੇ ਦਰਿੰਦਿਆਂ ਨੂੰ ਮਤਲਬ ਭਾਵੇਂ ਚੌਂਕ ਦੇ ਵਿੱਚ ਗੋਲੀ ਮਾਰ ਦੇਣੀ ਚਾਹੀਦੀ ਹੈ ਇਹੋ ਜਿਹੇ ਦਰਿੰਦਿਆਂ ਨੂੰ, ਤਾਂ ਕਿ ਇਹ ਜਿਹੜੇ ਮਾਂ ਪਿਓ ਦਾ ਨਾਂ ਵੀ ਖਰਾਬ ਕਰਦੇ ਹੈ ਤੇ ਸਾਡੇ ਇਲਾਕੇ ਦਾ ਨਾਂ ਵੀ ਖਰਾਬ ਕਰਦੇ ਹੈ।